ਸੋ ਤੁਸੀਂ ਦੇਖ ਸਕਦੇ ਗੱਡੀ ਜਿਹੜੀ ਅੰਦਰੋਂ ਕਿਵੇਂ ਅ, ਜਿਹੜੀ ਆ ਡਿਜ਼ਾਈਨਿੰਗ ਕੀਤੀ ਗਈ ਆ, ਬਿਲਕੁਲ ਸੇਮ ਗੱਡੀਆਂ, ਪਰ ਇਹ 'ਚ ਪਾਵਰ ਤੁਹਾਡੇ ਕਾਫੀ ਰੱਖੀ, ਕਿਉਂਕਿ ਇਹ ਕਹਿੰਦੇ ਦੁਬਈ ਦੇ ਵਿੱਚ ਵੀ ਇਹੋ ਜਿਹੀਆਂ ਗੱਡੀਆਂ ਜਿਹੜੀਆਂ ਚੱਲਦੀਆਂ, ਪੰਜਾਬ ਦੇ ਪਹਿਲੀ ਵਾਰ ਜਿਹੜੀ ਇਹ ਗੱਡੀ ਅ, ਜਿਹੜੀ ਇੱਥੇ ਲਿਆਂਦੀ ਗਈ ਆ, ਉਹ ਸਿਰਫ ਤੇ ਸਿਰਫ ਪੰਜਾਬ ਪੁਲਿਸ ਨੂੰ ਦਿੱਤੀ ਗਈ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਇਹ ਫਸਟ ਏਡ ਦਾ ਡੱਬਾ ਹੈ ਜੀ, ਇਹ ਇਹਦੇ ਵਿੱਚ ਪੂਰੀ ਕਿੱਟ ਹੈ ਜੀ, ਸਾਰਾ ਕੁਝ ਦਿਖਾ ਲਓ ਸਾਨੂੰ। ਹਾਂਜੀ।
ਬੈਂਡੇਡ ਨੇ, ਸੈਨੀਟਾਈਜ਼ਰ ਹੈ ਤੇ ਸਟਿਚੇਬਲ ਬੀਟਾਡਾਈਨ ਟਿਊਬ ਹੈ ਤੇ ਸੋਪ ਹੈ ਤੇ ਹੋਰ ਵੀ ਜਿਹੜਾ ਸਮਾਨ ਹੈ ਸਾਨੂੰ, ਜਿਵੇਂ ਮੈਡੀਸਨ।
ਜੀ। ਜੀ। ਹੂੰ।
ਸਰ, ਜੇ ਕਿਤੇ ਐਕਸੀਡੈਂਟ ਹੋ ਜਾਂਦਾ, ਇੱਕ ਇਹਦੇ ਅ, ਜਿਵੇਂ ਪੰਜਾਹ ਗਜ ਪਿੱਛੇ ਲੋਕਾਂ ਨੂੰ ਇੰਡੀਕੇਸ਼ਨ ਦੇ, ਹਾਂ, ਸਾਵਧਾਨ ਅ, ਕਰਨ ਲਈ, ਹਾਂਜੀ, ਰਿਫਲੈਕਟਰ ਰੋਡ ਵਗੈਰਾ, ਸਟੈਂਡ ਹੈ, ਇਹ ਪ੍ਰੋਪਰ ਪਿੱਛੇ ਲੱਗਾ ਹੋਊਗਾ।
ਜੀ ਜੀ। ਹੂੰ, ਸਾਵਧਾਨ ਕਰਨ ਲਈ ਠੀਕ ਰਿਫਲੈਕਟਰ ਜਿਹੜਾ ਹੈ। ਜੀ। ਹੂੰ। ਜੀ।
ਵੈਸੇ ਜੈ- ਜਿਹੜੀਆਂ ਇਹਨਾਂ ਨੂੰ ਵਰਦੀ ਦੇ ਵਿੱਚ ਜੈਕਟਾਂ ਮੁਹੱਈਆ ਕਰਾਈਆਂ ਗਈਆਂ, ਉਹਨਾਂ ਤੇ ਵੀ ਰਿਫਲੈਕਟਰ ਲੱਗੇ ਹੋਏ ਰਾਤ ਦੇ ਸਮੇਂ।
ਜੀ। ਆਪਾਂ ਦੇਖ ਸਕਦੇ ਕਿ ਮ- ਅ, ਇੱਕ ਬਾਕਸ ਰੱਖਿਆ ਮਲਟੀਮੀਡੀਆ ਕੁਛ ਇਦਾਂ ਦਾ ਕੁਛ।
ਇਹ ਸਰ ਹਾਂਜੀ, ਇਹ ਇਹ ਜਿਹੜਾ ਸਪੀਕਰ ਬਾਕਸ ਹੈ, ਇਹ ਮਾਈਕ ਦੇ ਸਮੇਤ ਹੈ।
ਜੀ।
ਮੁਲਾਜ਼ਮਾਂ ਦੀ ਸੁਵਿਧਾ ਦੇ ਲਈ ਪਾਣੀ ਦਾ ਵਾਟਰ ਕੂਲਰ ਦਿੱਤਾ ਗਿਆ। ਇਹ ਰਿਫਲੈਕਟਰ ਕੋਨ ਹੈ।
ਠੀਕ ਹੈ ਜੀ।
ਇਸੇ ਤਰ੍ਹਾਂ ਇੱਕ ਟ੍ਰਾਇੰਗਲ ਕੋਨ ਹੋਰ ਪਈਆਂ ਨੇ ਸਾਡੇ ਕੋਲ।
ਇੱਕ ਇਹ ਵੀ ਦੱਸਿਆ ਗਿਆ ਕੋਈ ਇਦਾਂ ਦੇ ਕੈਮਰੇ ਵੀ ਲਗਾਏ ਗਏ ਜੇ ਇਨ ਕੇਸ ਤੁਸੀਂ ਚਲਾਨ ਵੀ ਕਰਨਾ, ਉਹ ਕੈਮਰੇ ਵੀ ਵਿੱਚ ਲੱਗੇ ਨੇ ਆ, ਇਹ ਸ-
ਹਾਂਜੀ ਸਰ, ਉਹ ਉਹ ਵੀ ਸਿਸਟਮ ਇਸ ਗੱਡੀ ਦੇ ਵਿੱਚ ਹੈਗਾ।
ਜੀ।
ਜੇ ਕਿਸੇ ਦਾ ਜਿਵੇਂ ਔਨ ਰੋਡ ਤੁਸੀਂ ਚਲੇ ਜਾਂਦਾ, ਓਵਰ ਸਪੀਡ ਹੈ ਜਾਂ ਕੋਈ ਵੱਧ ਸਪੀਡ ਵਾਲੇ, ਉਹ ਵੀ ਆਣਗੇ, ਅਲਕੋਮੀਟਰ ਵਾਲੇ, ਉਹ ਵੀ ਸਿਸਟਮ ਡਰੰਕ ਡਰਾਈਵ ਦੇ ਚਲਾਉਣ।
ਤੇ ਇਹ ਵੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਇੱਕ ਫੈਸਲਾ ਲਿਆ ਸੀ ਕਿ ਪੂਰੇ ਪੰਜਾਬ ਵਿੱਚ ਸਾਲ ਦੇ ਅੰਦਰ ਵੱਖ-ਵੱਖ ਸੜਕ ਹਾਦਸਿਆਂ ਦੇ ਵਿੱਚ ਤੇਰਾਂ ਹਜ਼ਾਰ ਦੇ ਕਰੀਬ ਜਾਨਾਂ ਜਿਹੜੀਆਂ ਚਲੇ ਜਾਂਦੀਆਂ, ਜੇ ਕੋਈ ਉਪਰਾਲੇ ਹੋਣ ਤਾਂ ਘੱਟੋ ਘੱਟ ਜਿਹੜੀਆਂ ਪੈਂਹਠ ਸੌ ਜਾਨਾਂ, ਅੱਧ ਜਿਹੜੀਆਂ ਜਾਨਾਂ ਬਚ ਸਕਦੀਆਂ ਨੇ। ਸੋ ਉਹਨੂੰ ਲੈ ਕੇ ਇੱਕ ਵੱਡਾ ਫੈਸਲਾ ਮਾਨ ਸਰਕਾਰ ਵੱਲੋਂ ਲਿਆ ਗਿਆ। ਭਗਵੰਤ ਸਿੰਘ ਮਾਨ ਉਹਨਾਂ ਨੇ ਥੋੜ੍ਹੇ ਦਿਨ ਪਹਿਲਾਂ ਜਲੰਧਰ ਦੇ ਵਿੱਚ ਇੱਕ S F S S F ਨਾਂ ਦੀ ਜਿਹੜੀ ਆ ਸੜਕ ਸੁਰੱਖਿਆ ਫੋਰਸ ਨਾਂ ਦੀ ਇੱਕ ਜਿਹੜੀ ਆ ਫ- ਅ, ਮ- ਪੁਲਿਸ ਜਿਹੜੀ ਤਿਆਰ ਕੀਤੀ ਸੀ, ਉਹਨਾਂ ਨੂੰ ਇੱਕ ਇਹੋ ਜਿਹੀਆਂ ਵਹੀਕਲਸ ਦਿੱਤੀਆਂ ਜਿਹੜੀਆਂ ਕਿ ਦੁਬਈ ਜਾਂ ਬ- ਵੱਡੀਆਂ ਕੰਟਰੀ ਦੇ ਨਾਲ ਜਿਹੜੀਆਂ ਜਦੋਂ ਪਹਿਲਾਂ ਚੱਲਦੀਆਂ ਨੇ। ਸੋ ਉਹ ਤੁਸੀਂ ਦੇਖ ਸਕਦੇ ਹੋ, ਅੱਜ ਉਹ ਵਹੀਕਲ ਜਿਹੜੀਆਂ ਜਿਹੜੀਆਂ ਪੰਜ ਗੱਡੀਆਂ ਜਿਹੜੀਆਂ ਨਵਾਂ ਸ਼ਹਿਰ ਡਿਸਟ੍ਰਿਕਟ ਨੂੰ ਮਿਲੀਆਂ ਨੇ, ਉਹਨੂੰ ਅੱਜ ਜਿਹੜੇ ਆ ਇੱਥੋਂ ਦੇ ਜ਼ਿਲ੍ਹੇ ਦੇ ਐਸਐਸਪੀ ਡਾਕਟਰ ਅਖਿਲ ਚੌਧਰੀ ਜੀ ਝੰਡੀ ਦੇਣਗੇ। ਤੋਂ ਆਪਾਂ ਜਾਣਦੇ ਹਾਂ ਪਹਿਲਾਂ ਐਕਚੁਅਲ 'ਚ ਗੱਡੀਆਂ ਦੇ ਵਿੱਚ ਹੈ ਕੀ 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 ਫੈਸਿਲਿਟੀ ਜਿਹੜੀ ਆ ਅ, ਲੱਗਦੀ, ਇਨ ਕੇਸ ਜੇ ਕੋਈ ਐਕਸੀਡੈਂਟ ਹੁੰਦਾ ਤਾਂ ਉਹਦੇ ਵਿੱਚ ਕਿਹੜੀ ਕਿਹੜੀ ਫੈਸਿਲਿਟੀ ਰੱਖੀ ਗਈ ਆ, ਕਿਵੇਂ ਮਰੀਜ਼ ਨੂੰ ਲੈ ਕੇ ਜਾਣਾ, ਕਿਵੇਂ ਉਹਨੂੰ ਫਸਟ ਏਡ ਦੇਣੀ ਆ, ਕਿੱਦਾਂ ਪਹੁੰਚਾਉਣਾ, ਕਿੰਨੇ ਸਾਰਾ ਕੁਝ ਜਿਹੜੀ ਆਪਾਂ ਜਾਣਾਂਗੇ ਸਾਡੇ ਨਾਲ ਨੇ। ਭਾਜੀ, ਕੀ ਇਸ ਗੱਡੀ ਵਿੱਚ ਖਾਸ ਤੌਰ ਤੇ ਰੱਖਿਆ ਗਿਆ ਹੈ? ਖਾਸ ਅ, ਜਦੋਂ ਕੋਈ ਐਕਸੀਡੈਂਟ ਹੁੰਦਾ ਤਾਂ ਤੁਹਾਨੂੰ ਕਿੱਦਾਂ ਸੂਚਨਾ ਮਿਲਦੀ ਹੈ, ਕਿੱਥੇ ਕਿੱਥੇ ਲੋਕੇਸ਼ਨਾਂ ਹੋਣਗੀਆਂ?
ਸਭ ਤੋਂ ਪਹਿਲਾਂ ਅਸੀਂ ਤੁਹਾਡੇ ਚੈਨਲ ਵਾਲੇ ਵੀਰਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਐਕਸੀਡੈਂਟ ਹੋ ਜਾਂਦਾ, ਉਹਨਾਂ ਦੇ ਵਿੱਚ ਕੀਮਤੀ ਜਾਨਾਂ ਚਲੇ ਜਾਂਦੀਆਂ, ਉਹਦੇ ਬਚਾਓ ਲਈ ਇਹ ਗੱਡੀਆਂ ਜਿਹੜੀਆਂ ਮੁਹੱਈਆ ਕਰਾਈਆਂ ਗਈਆਂ। ਇਹਦੇ ਵਿੱਚ ਫਸਟ ਏਡ ਕਿੱਟ ਹੈ, ਜਿਵੇਂ
ਉਹ ਸਾਰਾ ਖੋਲ ਕੇ ਦੇਖਣਾ ਭਾਜੀ, ਸਾਨੂੰ ਦਿਖਾ ਲਓ ਸਾਰਾ ਖੋਲ੍ਹ ਕੇ ਪਹਿਲਾਂ ਤਾਂ ਗੱਡੀ ਦੇ ਅੰਦਰੋਂ ਸਾਈਡਸ ਦਿਖਾ ਲਓ।
ਆ ਜਾਓ ਸਰ।
ਸੋ ਤੁਸੀਂ ਦੇਖ ਸਕਦੇ ਗੱਡੀ ਜਿਹੜੀ ਅੰਦਰੋਂ ਕਿਵੇਂ ਅ, ਜਿਹੜੀ ਆ ਡਿਜ਼ਾਈਨਿੰਗ ਕੀਤੀ ਗਈ ਆ, ਬਿਲਕੁਲ ਸੇਮ ਗੱਡੀਆਂ, ਪਰ ਇਹ 'ਚ ਪਾਵਰ ਤੁਹਾਡੇ ਕਾਫੀ ਰੱਖੀ, ਕਿਉਂਕਿ ਇਹ ਕਹਿੰਦੇ ਦੁਬਈ ਦੇ ਵਿੱਚ ਵੀ ਇਹੋ ਜਿਹੀਆਂ ਗੱਡੀਆਂ ਜਿਹੜੀਆਂ ਚੱਲਦੀਆਂ, ਪੰਜਾਬ ਦੇ ਪਹਿਲੀ ਵਾਰ ਜਿਹੜੀ ਇਹ ਗੱਡੀ ਅ, ਜਿਹੜੀ ਇੱਥੇ ਲਿਆਂਦੀ ਗਈ ਆ, ਉਹ ਸਿਰਫ ਤੇ ਸਿਰਫ ਪੰਜਾਬ ਪੁਲਿਸ ਨੂੰ ਦਿੱਤੀ ਗਈ ਆ।
ਕਿਉਂਕਿ ਅ, ਮਾਨ ਸਾਹਿਬ ਦਾ ਜਿਹੜਾ ਫੈਸਲਾ ਸੀ ਕਿ ਜਿਹੜੀਆਂ ਪੰਜਾਬ ਵਿੱਚ ਤੇਰਾਂ ਹਜ਼ਾਰ ਮੌਤ ਤੇਰਾਂ ਹਜ਼ਾਰ ਦੇ ਕਰੀਬ ਮੌਤਾਂ ਸਾਲ ਵਿੱਚ ਹੁੰਦੀਆਂ, ਜੇ ਇਹੋ ਜਿਹੀਆਂ ਗੱਡੀਆਂ ਜਾਂ ਇਹੋ ਜਿਹੇ ਸਾਧਨ ਜਿਹਦੇ ਵਿੱਚ ਪੂਰੇ ਅ, ਸ- ਅ, ਬੰਦੋਬਸਤ ਜਿਹੜੇ ਆ ਸ- ਮੁੱਢ- ਮੁੱਢਲੀ ਸਹਾਇਤਾ ਨੂੰ ਲੈ ਕੇ ਕੀਤੇ ਹੋਣ, ਤਾਂ ਉਹਦੇ ਵਿੱਚ ਕਾਫੀ ਜਾਨਾਂ ਜਿਹੜੀਆਂ ਮੌਕੇ ਤੇ ਅ, ਜਦੋਂ ਕੋਈ ਉਹਨਾਂ ਨੂੰ ਫਸਟ ਏਡ ਨਹੀਂ ਮਿਲਦੀ ਅ, ਜਾਂ ਸੜਕ ਦੇ ਉੱਤੇ ਕੋਈ ਵਹੀਕਲ ਜਿਹੜਾ ਖਰਾਬ ਖੜਾ ਹੁੰਦਾ ਤੇ ਅ, ਅ, ਜਿਹੜਾ ਅਕਸਰ ਟੱਕਰ ਹੋਣ ਦੇ ਨਾਲ ਮੌਤਾਂ ਹੋ ਜਾਂਦੀਆਂ। ਸੋ ਉਹਨੂੰ ਬਚਾਉਣ ਦੇ ਲਈ ਵੀ ਇਹ ਵੱਡੇ ਉਪਰਾਲੇ, ਕਿਉਂਕਿ ਇਹ ਜਿਹੜੀ ਪੁਲਿਸ ਹੈ ਸਪੈਸ਼ਲ ਜਿਹੜੀ ਹੈ, ਇਹਨਾਂ ਦਾ ਹੋਰ ਕੋਈ ਕੰਮ ਨਹੀਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਇਹ ਫਸਟ ਏਡ ਦਾ ਡੱਬਾ ਹੈ ਜੀ, ਇਹ ਇਹਦੇ ਵਿੱਚ ਪੂਰੀ ਕਿੱਟ ਹੈ ਜੀ, ਸਾਰਾ ਕੁਝ ਦਿਖਾ ਲਓ ਸਾਨੂੰ ਭਾਜੀ।
ਸਰ, ਇਹਦੇ 'ਚ ਗਲਵਸ ਨੇ, ਬੈਂਡੇਡ ਨੇ, ਸੈਨੀਟਾਈਜ਼ਰ ਹੈ ਤੇ ਸਟਿਚੇਬਲ ਬੀਟਾਡਾਈਨ ਟਿਊਬ ਹੈ ਤੇ ਸੋਪ ਹੈ ਤੇ ਹੋਰ ਵੀ ਜਿਹੜਾ ਸਮਾਨ ਹੈ ਸਾਨੂੰ, ਜਿਵੇਂ ਮੈਡੀਸਨ ਡਾਕਟਰ ਸਾਹਿਬ ਦੀ ਰਾਏ ਦੇ ਮੁਤਾਬਕ ਜਿਵੇਂ ਕਿਸੇ ਨੂੰ ਨੋਰਮਲ ਜਿਹੜੇ ਹੈਗੇ ਬੁਖਾਰ ਵਗੈਰਾ ਤੋਂ, ਹਾਂਜੀ, ਉਹ ਦਵਾਈਆਂ ਰੱਖੀਆਂ ਗਈਆਂ ਨੇ।
ਹਾਂਜੀ। ਜੀ। ਜੀ। ਹੂੰ। ਜੀ, ਬੁਖਾਰ ਵਗੈਰਾ ਜੀ। ਜੀ।
ਤੇ
ਹੋਰ ਕੀ ਕੀ ਇਹਦੇ ਵਿੱਚ ਜਨਾਬ?
ਇਹਦੇ ਵਿੱਚ ਸਰ ਜੇ ਕਿਤੇ ਐਕਸੀਡੈਂਟ ਹੋ ਜਾਂਦਾ, ਇੱਕ ਇਹਦੇ ਜਿਵੇਂ ਪੰਜਾਹ ਗਜ ਪਿੱਛੇ ਲੋਕਾਂ ਨੂੰ ਇੰਡੀਕੇਸ਼ਨ ਦੇ, ਹਾਂ, ਸਾਵਧਾਨ ਕਰਨ ਲਈ, ਹਾਂਜੀ, ਰਿਫਲੈਕਟਰ ਰੋਡ ਵਗੈਰਾ ਸਟੈਂਡ ਹੈ, ਇਹ ਪ੍ਰੋਪਰ ਪਿੱਛੇ ਲੱਗਾ ਹੋਊਗਾ।
ਜੀ ਜੀ। ਹੂੰ, ਸਾਵਧਾਨ ਕਰਨ ਲਈ। ਠੀਕ। ਰਿਫਲੈਕਟਰ। ਰਿਫਲੈਕਟਰ ਜਿਹੜਾ ਹੈ। ਜੀ। ਹੂੰ। ਜੀ।
ਵੈਸੇ ਜੈ ਜਿਹੜੀਆਂ ਇਹਨਾਂ ਨੂੰ ਵਰਦੀ ਦੇ ਵਿੱਚ ਜੈਕਟਾਂ ਮੁਹੱਈਆ ਕਰਾਈਆਂ ਗਈਆਂ, ਉਹਨਾਂ 'ਤੇ ਵੀ ਰਿਫਲੈਕਟਰ ਲੱਗੇ ਹੋਏ ਰਾਤ ਦੇ ਸਮੇਂ ਉਹਦੇ ਸੰਗੇ।
ਜੀ। ਹੂੰ।
ਬਾਕੀ ਜਿਹੜੀ ਇਹਨਾਂ ਦੀ ਉੱਪਰ ਲਾਈਟ ਲੱਗੀ ਹੋਈ ਹੈ ਗੱਡੀਆਂ ਦੇ, ਉਹ ਵੀ ਰੋਡ 'ਤੇ ਬਹੁਤ ਐਕਸੀਡੈਂਟਾਂ ਤੋਂ ਪਤਾ ਲੱਗੂਗਾ ਲੋਕਾਂ ਨੂੰ ਵੀ ਪੁਲਿਸ ਸੁਰੱਖਿਆ ਜਿਹੜੀ ਗੱਡੀ ਖੜ੍ਹੀ ਹੈ, ਉੱਥੇ ਜਾ ਕੇ ਕੋਈ ਵੀ ਪ੍ਰੋਬਲਮ ਆ ਰਹੀ ਹੈ, ਰੋਕ ਪਈ ਹੋਈ ਹੈ, ਉਹ ਫਲੈਗ ਤੋਂ ਪਤਾ ਲੱਗ ਜਾਊਗਾ।
ਅੱਛਾ।
ਅਸੀਂ ਰਿਫਲੈਕਟਰ ਕੋਨ ਹੈ ਸਾਡੇ ਕੋਲ ਲੋਕਾਂ ਨੂੰ ਸੂਚਿਤ ਕਰਨ ਲਈ, ਸਾਡੇ ਕੋਲ ਇੱਕ ਮਾਈਕ ਤੇ ਸਪੀਕਰ ਵੀ ਹੈ।
ਅੱਛਾ।
ਜੇ ਕਿਤੇ ਕੋਈ ਪ੍ਰੋਬਲਮ ਆ ਜਾਂਦੀ, ਰੋਡ ਟ੍ਰੈਫਿਕ ਅੱਗੇ ਜਾਮ ਹੈ, ਜਾਂ ਉਹਨਾਂ ਨੂੰ ਦੂਰੋਂ ਖੜ੍ਹ ਕੇ ਜਿਵੇਂ ਗੱਡੀਆਂ ਟ੍ਰੈਫਿਕ ਲੰਘਾਉਣ ਲਈ, ਉਹ ਸਾਡੇ ਕੋਲ ਸੁਵਿਧਾ ਹੈਗੀ ਹੈ ਜੀ।
ਜੀ। ਜੀ, ਇਹ ਪਿੱਛੇ ਆਪਾਂ ਦੇਖ ਸਕਦੇ ਕਿ ਮ- ਅ, ਇੱਕ ਬਾਕਸ ਰੱਖਿਆ ਮਲਟੀਮੀਡੀਆ ਕੁਛ ਇਦਾਂ ਦਾ ਕੁਛ।
ਇਹ ਸਰ ਹਾਂਜੀ, ਇਹ ਇਹ ਜਿਹੜਾ ਸਪੀਕਰ ਬਾਕਸ ਹੈ, ਇਹ ਮਾਈਕ ਦੇ ਸਮੇਤ ਹੈ।
ਜੀ।
ਮੁਲਾਜ਼ਮਾਂ ਦੀ ਸੁਵਿਧਾ ਦੇ ਲਈ ਪਾਣੀ ਦਾ ਵਾਟਰ ਕੂਲਰ ਦਿੱਤਾ ਗਿਆ, ਇਹ ਰਿਫਲੈਕਟਰ ਕੋਨ ਹੈ।
ਠੀਕ ਹੈ। ਜੀ।
ਇਸੇ ਤਰ੍ਹਾਂ ਇੱਕ ਟ੍ਰਾਇੰਗਲ ਕੋਨ ਹੋਰ ਪਈਆਂ ਨੇ ਸਾਡੇ ਕੋਲ। ਤੇ ਬਾਕੀ ਜੋ ਇਹਨਾਂ ਦੇ ਜੀ ਪੀ ਐਸ ਸਿਸਟਮ ਲੱਗਾ ਹੋਇਆ ਗੱਡੀਆਂ ਦੇ ਵਿੱਚ, ਕੈਮਰੇ ਦੇ ਵਿੱਚ ਸਾਰਾ ਅਟੈਚ ਹੈ ਜੀ।
ਇੱਕ ਇਹ ਵੀ ਦੱਸਿਆ ਗਿਆ ਕੋਈ ਕੋਈ ਇਦਾਂ ਦੇ ਕੈਮਰੇ ਵੀ ਲਗਾਏ ਗਏ ਜੇ ਇਨ ਕੇਸ ਤੁਸੀਂ ਚਲਾਨ ਵੀ ਕਰਨਾ, ਉਹ ਕੈਮਰੇ ਵੀ ਵਿੱਚ ਲੱਗੇ ਹੋਏ ਨੇ ਆ ਇਹ ਸ-
ਹਾਂਜੀ ਸਰ, ਉਹ ਉਹ ਵੀ ਸਿਸਟਮ ਇਸ ਗੱਡੀ ਦੇ ਵਿੱਚ ਹੈਗਾ।
ਜੀ।
ਜੇ ਕਿਸੇ ਦਾ ਜਿਵੇਂ ਔਨ ਰੋਡ ਤੁਸੀਂ ਚਲੇ ਜਾਂਦਾ, ਓਵਰ ਸਪੀਡ ਹੈ ਜਾਂ ਕੋਈ ਵੱਧ ਸਪੀਡ ਵਾਲੇ, ਉਹ ਵੀ ਆਉਣਗੇ, ਅਲਕੋਮੀਟਰ ਵਾਲੇ ਉਹ ਵੀ ਸਿਸਟਮ ਡਰੰਕ ਡਰਾਈਵ ਦੇ ਵਿੱਚ ਲਾਉਣਗੇ।
ਤੇ ਇਹ ਵੀ ਹੈ ਵੀ ਜਿਵੇਂ ਅ, ਮਾਨ ਸਾਹਿਬ ਨੇ ਕਿਹਾ ਸੀ ਕਿ ਕਈ ਵਾਰੀ ਜ਼ਿਆਦਾ ਹਾਦਸੇ ਐਵੇਂ ਹੁੰਦੇ ਕਿ ਕੋਈ ਟਰੱਕ ਖੜਾ ਖਰਾਬ ਹੈ, ਕੋਈ ਗੱਡੀ ਖਰਾਬ ਖੜੀ ਆ, ਉਹਨੂੰ ਹਟਾਇਆ ਨਹੀਂ ਜਾਂਦਾ, ਰਾਤ ਹੁੰਦੀ ਆ, ਕਈ ਵਾਰੀ ਧੁੰਦ ਪਈ ਹੁੰਦੀ ਹੈ ਜਾਂ ਠੰਡਾ ਦੇ ਮੌਸਮ ਦੇ ਵਿੱਚ ਗੱਡੀ ਦੇ ਜ਼ਿਆਦਾ ਐਕਸੀਡੈਂਟ ਕਾਰਨ ਇਹੀ ਬਣਦੇ ਨੇ, ਉਹਨੂੰ ਹਟਾਉਣ ਦੇ ਲਈ ਵੀ ਕਿੱਦਾਂ ਦੇ ਪ੍ਰਬੰਧ ਜਿਹੜੇ ਕੀਤੇ ਗਏ ਤੁਹਾਡੇ ਇਸ ਗੱਡੀ?
ਉਹਨੂੰ ਹਟਾਉਣ ਦੇ ਲਈ ਸਰ ਇੱਕ ਤਾਂ ਪਹਿਲਾਂ ਉੱਥੇ ਪੁਖਤਾ ਪ੍ਰਬੰਧ ਕੀਤੇ ਜਾਣਗੇ ਵੀ ਕੋਈ ਹੋਰ ਪਿੱਛੋਂ ਆ ਕੇ ਗੱਡੀ ਨਾ ਵੱਜੇ। ਉਹਦੇ ਹਟਾਉਣ ਲਈ ਰਿਕਵਰੀ ਜਿਵੇਂ ਨੈਸ਼ ਜਿਹੜੇ ਸਟੇ ਸਟੇਟ ਹਾਈਵੇ ਹੈ, ਉਹਨਾਂ ਦੇ ਉੱਪਰ ਵੀ ਰਿਕਵਰੀ ਮੰਗਾਈ ਜਾਊਗੀ, ਜਾਂ ਜਿਹੜੇ ਨੈਸ਼ਨਲ ਹਾਈਵੇ ਨੇ ਇਹਨਾਂ ਦੇ ਉੱਪਰ ਟੋਲ ਵਾਲਿਆਂ ਦੀ ਜਿਹੜੀ ਨੇੜੇ ਦੇ ਹੈਗੇ ਟੋਲ 'ਤੇ, ਉੱਥੋਂ ਗੱਡੀਆਂ ਮੰਗਵਾ ਕੇ ਉਹਨਾਂ ਦੀ ਰਿਕਵਰੀ ਵੈਨ ਉਹਨੂੰ ਸਾਈਡ 'ਤੇ ਕਰਾਇਆ ਜਾਊਗਾ।
ਹੂੰ।
ਜਿੰਨਾ ਚਿਰ ਉਹ ਨਹੀਂ ਆਉਂਦੇ ਹੈਗੇ, ਓਨਾ ਚਿਰ ਇਹ ਉਹਨੂੰ ਹੈਂਡਲ ਕਰਨਗੇ।
ਇਨ ਕੇਸ ਜੇ ਕੋਈ ਐਕਸੀਡੈਂਟ ਹੁੰਦਾ ਤਾਂ ਉਹ ਪੇਸ਼ੈਂਟ ਨੂੰ ਫ- ਇੱਕਦਮ ਹਸਪੀਟਲ ਲੈ ਜਾਣ ਦੇ ਕੀ ਪ੍ਰਬੰਧ ਨੇ? ਨੀਅਰੈਸਟ ਤੁਸੀਂ ਕਾਲ ਕਰੋਗੇ ਜਾਂ ਆਪਣੀ ਗੱਡੀ ਵਿੱਚ ਆਪ ਜਿਹੜਾ ਪੇਸ਼ੈਂਟ ਨੂੰ ਲੈ ਕੇ ਜਾਓਗੇ?
ਸਰ, ਜਿਹੜਾ ਮਾਈਨਰ ਕੋਈ ਜਿਵੇਂ ਮੋਟਰਸਾਈਕਲ ਤੇ ਇੱਕ ਜਾਂ ਦੋ ਇੰਜਰਡ ਹੈ, ਉਹ ਤਾਂ ਅਸੀਂ ਇਸ ਗੱਡੀ 'ਚ ਲਿਜਾਵਾਂਗੇ। ਜੇ ਕੋਈ ਵੱਡਾ ਐਕਸੀਡੈਂਟ ਹੋ ਜਾਂਦਾ ਬੱਸ ਵਗੈਰਾ ਦਾ, ਫਿਰ ਨੇੜੇ ਦੇ ਹਸਪੀਟਲ ਤੋਂ ਇੱਕ ਸੌ ਅੱਠ ਨਾਲ ਵੀ ਲਿੰਕ ਕਰਾਂਗੇ ਔਰ ਆਪਣੇ ਕੰਟਰੋਲ ਰੂਮ 'ਤੇ ਵੀ ਇਹਨੂੰ ਸੂਚਿਤ ਕਰਾਂਗੇ ਅਤੇ ਬਾਕੀ ਟੋਲ ਵਾਲਿਆਂ ਦੀ ਜਿਹੜੀ ਹੈਗੀ ਹੈ ਉਹਨਾਂ ਦੀ ਵੀ ਐਂਬੂਲੈਂਸ ਯੂਜ਼ ਕਰਾਂਗੇ।
ਕਿੰਨੇ EMPLOYEE ਜਿਹੜੇ ਇਸ ਗੱਡੀ ਵਿੱਚ ਸ- ਰਹਿਣਗੇ ਸਥਿਰ, ਪੱਕੀ ਡਿਊਟੀ ਜਿਹੜੀ ਰਹੇਗੀ, ਸ਼ਿਫਟ ਵਾਈਜ਼ ਰਹਿਣਗੇ ਜਾਂ ਕੰਟੀਨਿਊ ਰਹਿਣਗੇ?
ਸਰ, ਹਜੇ ਤੱਕ ਜੋ ਸਾਨੂੰ ਨਿਰਦੇਸ਼ ਮਿਲੇ ਨੇ, ਇਹਦੇ ਉੱਤੇ ਨੌ ਮੁਲਾਜ਼ਮ SSF ਦੇ ਅਤੇ ਤਿੰਨ ਜਿਹੜੇ ਹੈਗੇ ਡਰਾਈਵਰ ਕਮ ਇਹਨਾਂ ਦੇ ਇੰਚਾਰਜ ਜਿਹੜੇ ਗਾਈਡ ਇਹਨਾਂ ਨੂੰ ਕਰਨਗੇ, ਉਹ ਤਿੰਨ ਮੁਲਾਜ਼ਮ ਡਿਸਟ੍ਰਿਕਟ ਐਸ ਪੀ ਐਸ ਨਗਰ ਦੇ ਪਰ ਗੱਡੀ 'ਤੇ ਲੱਗਣਗੇ। ਟੋਟਲ ਬਾਰਾਂ ਮੁਲਾਜ਼ਮ ਹੋਣਗੇ, ਅੱਠ ਅੱਠ ਘੰਟੇ ਦੀ ਸ਼ਿਫਟ ਹੋਊਗੀ, ਚੌਵੀ ਘੰਟੇ ਲੋਕਾਂ ਦੀ ਜਾਨ ਮਾਲ ਦੀ ਹਿਫਾਜ਼ਤ ਲਈ ਤਿਆਰ ਰਹਿਣਗੇ।
ਜੇ ਨਵਾਂ ਸ਼ਹਿਰ ਦੀ ਗੱਲ ਕਰੀਏ ਤਾਂ ਕਿਹੜੀ ਕਿਹੜੀ ਲੋਕੇਸ਼ਨ ਜਿਹੜੀ ਆ ਤੁਹਾਨੂੰ ਇਸ ਵੇਲੇ ਦਿੱਤੀ ਗਈ ਹੈ ਵੀ ਇੱਥੇ ਇੱਥੇ ਜਿਹੜੀ ਗੱਡੀ ਖੜੀ ਹੈਗੀ, ਕਿੰਨੇ ਕਿਲੋਮੀਟਰ ਦਾ ਜਿਹੜਾ ਵਕਫਾ ਰੱਖਿਆ ਗਿਆ ਹੈ?
ਸਰ, ਸਾਡਾ ਜਿਹੜਾ ਇਹ ਜਲੰਧਰ ਸਾਈਡ ਤੋਂ ਜਿਹੜਾ ਹੈਗਾ, ਜਿੱਥੇ ਸਾਡੀ ਡਿਸਟ੍ਰਿਕਟ ਦੀ ਹੱਦ ਲੱਗਦੀ ਹੈ, ਉੱਥੋਂ ਲੈ ਕੇ ਨਵਾਂ ਸ਼ਹਿਰ ਰੇਲਵੇ ਕ੍ਰੋਸਿੰਗ ਤੱਕ ਇਹਨੂੰ ਇੱਕ ਨੰਬਰ ਰੂਟ ਕਿਹਾ ਗਿਆ। ਉੱਥੋਂ ਜਿਹੜਾ ਹੈਗਾ ਗਾਹਾਂ ਕੰਗਣਾ ਬ੍ਰਿਜ ਤੱਕ ਉਹਨੂੰ ਦੋ ਨੰਬਰ 'ਚ ਕਿਹਾ ਗਿਆ। ਜਿਹੜਾ ਕੰਗਣਾ ਬ੍ਰਿਜ ਤੋਂ ਲੈ ਕੇ ਰੋਪੜ ਤੱਕ ਜੋ ਸਾਡੀ ਹੱਦ ਲੱਗਦੀ ਹੈ, ਟੋਟਲ ਹਾਈਵੇ ਹੈ, ਉਹ ਤਿੰਨ ਨੰਬਰ ਰੂਟ ਕਿਹਾ ਗਿਆ। ਚੌਥਾ ਨੰਬਰ ਜਿਹੜਾ ਰੂਟ ਹੈ ਉਹ ਭੁਲੇਖਾ ਚੌਂਕ ਤੋਂ ਲੈ ਕੇ ਜੋ ਡਿਸਟ੍ਰਿਕਟ ਹੁਸ਼ਿਆਰਪੁਰ ਨੂੰ ਸਟੇਟ ਹਾਈਵੇ ਲੱਗਦਾ ਉਹਦੇ ਉੱਤੇ ਚੱਲੂਗੀ। ਅਤੇ ਪੰਜਵਾਂ ਜਿਹੜਾ ਹੈਗਾ ਉਹ ਕਨੌਣ ਵਨ ਰਾਹੋਂ ਵਾਲੀ ਸਾਈਡ ਤੋਂ ਉਹ ਜਿੱਥੋਂ ਤੱਕ ਫਿਲੌਰ ਏਰੀਆ ਲੱਗਦਾ।
ਅ, ਜਿਹੜੇ ਮੁਲਾਜ਼ਮ ਰਹਿਣਗੇ ਸਪੈਸ਼ਲ, ਇਹਨਾਂ ਦੀ ਸਪੈਸ਼ਲ ਵਰਦੀ ਹੋਵੇਗੀ, ਇਹਨਾਂ ਤੋਂ ਹੋਰ ਕੰਮ ਵੀ ਲਿਆ ਜਾਵੇਗਾ, ਇਕੱਲਾ ਸਿਰਫ ਤੇ ਸੜਕ ਸੁਰੱਖਿਆ ਫੋਰਸ ਲਈ ਟੀਕੇ?
ਦੇਖੋ ਜੀ, ਜੇ ਪਹਿਲੀ ਤਾਂ ਇਹੀ ਸੜਕ ਸੁਰੱਖਿਆ ਫੋਰਸ ਜਿਹੜੀ ਹੈਗੀ ਬਣੀ, ਇਹਨਾਂ ਤੋਂ ਰੋਡ ਦਾ ਲਿਆ ਜਾਊਗਾ ਡਿਊਟੀ। ਉਨੀ ਹੀ ਦੇਰ 'ਚ ਜਿਹੜਾ ਸਾਡਾ ਸੰਬੰਧਿਤ ਥਾਣੇ ਹੈ ਜਾਂ ਕੋਈ ਸਾਡੇ ਏਰੀਆ ਪੈਂਦਾ, ਉਹ ਉੱਥੋਂ ਉਹ ਵੀ ਕਵਰ ਕਰਨਗੇ ਉਹਨੂੰ ਨਾਲ।
ਜਿੱਦਾਂ ਚਲਾਨ ਦੀ ਗੱਲ ਆ, ਜਿਵੇਂ ਸੀਐਮ ਸਾਹਿਬ ਨੇ ਕਿਹਾ ਕਿ ਜਿੱਦਾਂ ਚਲਾਨ ਹੁੰਦੇ ਨੇ, ਭੁਗਤਦੇ ਨੇ, ਪ- ਕੱਟਦੇ ਨੇ, ਔਨ ਕੈਮਰੇ ਸਾਹਮਣੇ ਹੋਇਆ ਕਰਨਗੇ, ਇਹ ਫੈਸਿਲਿਟੀ ਵੀ ਰੱਖੀ ਗਈ ਹੈ ਕਿ ਕੈਮਰੇ ਦੇ ਸਾਹਮਣੇ ਹੋਏਗਾ ਸਾਰਾ ਕੁਝ ਜਿਹੜਾ ਆ, ਐਨ ਆਨਲਾਈਨ ਹੀ ਹੋਏਗਾ, ਚਲਾਨ ਵੀ ਕੱਟਣਾ ਜਾਂ ਕੋਈ ਵੀ ਕੰਮ ਕਰਨਾ ਆਨਲਾਈਨ ਕੈਮਰੇ ਸੇ, ਕਿਉਂਕਿ ਕੈਮਰਾ ਵੀ ਜਿਹੜਾ ਫਰੰਟ ਅੱਗੇ ਵੀ ਲੱਗਾ ਗਿਆ ਹੈ।
ਸਰ, ਇਹ ਦੋਨੋਂ ਸਾਈਡ ਕਵਰ ਕਰ ਰਿਹਾ ਕੈਮਰਾ, ਇਹਦੀ ਪੂਰੀ ਲੋਕੇਸ਼ਨ ਵੀ ਜ਼ਾਹਰ ਕਰੂਗਾ ਔਰ ਜਿਹੜਾ ਕੈਮਰੇ ਦੇ ਸਾਹਮਣੇ ਜਿਹੜਾ ਚਲਾਨ ਹੋਊਗਾ ਉਹ ਆਰ ਟੀ ਏ ਸਾਹਿਬ ਨੂੰ ਜਿਹੜੇ ਵੀ ਸੰਬੰਧਿਤ ਅਫਸਰ ਜਿਨ੍ਹਾਂ ਨੂੰ ਮਾਰਕ ਕਰਨਗੇ, ਉਹ ਉੱਥੇ ਜੁਰਮਾਨਾ ਭੁਗਤਣਗੇ ਆਨਲਾਈਨ।
ਜੀ। ਕਿੰਨਾ ਵਧੀਆ ਫੈਸਲਾ ਮੰਨਦੇ ਹੋ ਸੀਐਮ ਸਾਹਿਬ ਦਾ? ਤੁਸੀਂ ਮ- ਮੁਲਾਜ਼ਮ ਵੀ ਹੋ, ਡਿਊਟੀ ਵੀ ਹੈ, ਕਿੱਦਾਂ ਦਾ ਫੈਸਲਾ ਲੱਗਦਾ ਵੀ ਲੱਗਦਾ ਵੀ ਇਹ ਜੇ ਸਹੀ ਢੰਗ ਨਾਲ ਐਸਐਸ ਫੋਰਸ ਵੱਲੋਂ ਜਿਹੜਾ ਕੰਮ ਹੋਏਗਾ, ਜਿਹੜੀ SSF ਵੱਲੋਂ ਹੋਏਗਾ, ਤੇ ਲੋਕਾਂ ਦੀ ਕਿੰਨਿਆਂ ਦੀ ਜਾਨ ਵਿੱਚ ਬਸ ਬਾਕੀ ਤੇ ਗੋਡ ਹੱਥ ਹੈ, ਕਿੰਨੀ ਕੁ ਜਿਹੜਾ ਵੱਡਾ ਉਪਰਾਲਾ ਹੈ?
ਅਸੀਂ ਅੱਜ ਤੱਕ ਜਿਵੇਂ ਤੀਹ ਬੱਤੀ ਸਾਲ ਹਰ ਇੱਕ ਮੁਲਾਜ਼ਮ ਦੀ ਨੌਕਰੀ ਹੋ ਗਈ, ਕੁਛ ਨਵੇਂ ਵੀ ਨੇ। ਇਹ ਜਿਹੜੇ ਅੱਜ ਦੇ ਸਮੇਂ ਦੇ ਯੁੱਗ ਦੇ ਹਿਸਾਬ ਨਾਲ ਜੋ ਇਹਨਾਂ ਨੇ ਸਾਨੂੰ ਵਹੀਕਲ ਪ੍ਰੋਵਾਈਡ ਕੀਤੇ ਹੈ, ਜੋ ਸੁਵਿਧਾ ਪ੍ਰੋਵਾਈਡ ਕੀਤੀਆਂ ਲੋਕਾਂ ਦੇ ਲਈ, ਇਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਇਹ ਚੱਲੂਗਾ ਸਿਸਟਮ, ਇਹਦੇ 'ਚ ਲੋਕਾਂ ਦੀ ਜਾਨਾਂ ਦੀ ਹਿਫਾਜ਼ਤ ਹੋਊਗੀ।